ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਬਹੁਤ ਹੀ ਪਿਆਰੀ ਜਿਹੀ ਡਿਸ਼ ਲੈ ਕੇ ਆਏ ਹਾਂ ਜੀ। ਤੁਹਾਨੂੰ ਪਤਾ ਸਾਰਿਆਂ ਨੂੰ ਵੀ ਹੁਣ ਜਿਹੜਾ ਸਾਉਣ ਦਾ ਮਹੀਨਾ ਹੈ ਉਹ ਚੜ੍ਹਨ ਵਾਲਾ ਏ, ਤੇ ਸਾਉਣ ਦੇ ਮਹੀਨੇ ਦੇ ਵਿੱਚ ਜੇ ਖੀਰ ਪੂੜੇ ਨਾ ਬਣੇ ਤਾਂ ਆਪਾਂ ਨੂੰ ਕੋਈ ਸਾਉਣ ਦੇ ਮਹੀਨੇ ਦਾ ਸਵਾਦ ਨਹੀਂ ਆਉਂਦਾ। ਤੇ ਇਸ ਲਈ ਅੱਜ ਆਪਾਂ ਲੈ ਕੇ ਆਏ ਹਾਂ ਖੀਰ ਤੇ ਪੂੜੇ, ਤੇ ਜੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਾਂ ਬਣਾਉਣੇ ਦੱਸਾਂਗੇ। ਚਲੋ ਜੀ, ਫਿਰ ਵੀਡੀਓ ਜਿਹੜੀ ਆਪਾਂ ਸਟਾਰਟ ਕਰਦੇ ਹਾਂ। ਤੇ ਇਹਦੇ ਵਿੱਚ ਆਪਾਂ ਜੀ ਚੌਲ ਲਏ ਆ, ਇੱਕ ਬਾਟੀ ਚੌਲਾਂ ਦੀ ਮੈਂ ਲਈ ਹੈ ਜੀ। ਤੇ ਇਹ ਮੈਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖਤੇ ਸੀ। 8-9 ਵਾਰੀ ਇਹ ਮੈਂ ਧੋਤੇ ਆ, ਫਿਰ ਮੈਂ ਇਹ ਯਾਨੀ ਇਹਨਾਂ ਦੇ ਵਿੱਚ ਪਾਣੀ ਨਹੀਂ ਪਾਉਣਾ, ਬਸ ਧੋ ਕੇ ਇਹਨਾਂ ਨੂੰ ਮੈਂ ਰੱਖਤਾ ਸੀ। ਤੇ ਜਿਹੜਾ ਇੱਥੇ ਆਪਾਂ 3 ਲੀਟਰ ਆ ਜੀ, ਉਹ ਆਪਾਂ ਦੁੱਧ ਲਿਆ ਏ। ਜੇ ਦੁੱਧ ਦੀ ਹੋਰ ਲੋੜ ਪਈ ਆਪਾਂ ਹੋਰ ਵੀ ਲੈ ਲਾਂਗੇ। ਤੇ ਬਹੁਤ ਹੀ ਸੋਹਣੀ ਕਸਟਰਡ ਪਾ ਕੇ ਆਪਾਂ ਜਿਹੜੀ ਖੀਰ ਆ ਉਹ ਤਿਆਰ ਕਰਾਂਗੇ। ਤੇ ਪਹਿਲਾਂ ਆਪਾਂ ਦੁੱਧ ਆ ਜਿਹੜਾ ਉਹ ਗਰਮ ਹੋਣ ਵਾਸਤੇ ਧਰਦੇ ਹਾਂ। ਜਦੋਂ ਦੁੱਧ ਨੂੰ ਉਬਾਲਾ ਆ ਗਿਆ, ਉਦੋਂ ਬਾਅਦ ਦੇ ਵਿੱਚ ਉਹਦੇ ਵਿੱਚ ਚੌਲ ਪਾਉਣੇ ਆ। ਆਪਾਂ ਠੰਡੇ ਦੁੱਧ ਦੇ ਵਿੱਚ ਆਪਾਂ ਚੌਲ ਨਹੀਂ ਪਾਉਣੇ ਜੀ। ਤੇ ਹੁਣ ਆਪਾਂ ਦੁੱਧ ਨੂੰ ਉਬਾਲ ਇੱਕ ਦਵਾਉਣੇ ਆ ਜੀ। ਗੈਸ ਆ ਜਿਹੜਾ ਉਹ ਆਪਾਂ ਫੁੱਲ ਹੀ ਰੱਖਾਂਗੇ ਜੀ। ਤੇ ਜਿਹੜੇ ਪੂੜੇ ਆਪਾਂ ਬਹੁਤ ਸੋਹਣੇ ਤਰੀਕੇ ਦੇ ਨਾਲ ਬਣਾਉਣੇ ਦੱਸਣੇ ਆ ਅੱਜ ਆਪਾਂ। ਹਾਂਜੀ, ਆਪਣਾ ਜਿਹੜਾ ਦੁੱਧ ਨੂੰ ਉਬਾਲ ਆ ਉਹ ਆ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੌਲ, ਜਿਹੜੇ ਆਪਣੇ ਭਿੱਜੇ ਪਏ ਸੀ ਅੱਧਾ ਘੰਟਾ ਪਹਿਲਾਂ। ਤੇ ਚੌਲ ਪਾ ਕੇ ਹੁਣ ਆਪਾਂ ਇਹਨੂੰ ਨਾ 15-20 ਮਿੰਟ ਰਿੰਨਾਂਗੇ। ਤੇ ਗੈਸ ਆ ਜਿਹੜਾ ਉਹ ਆਪਾਂ ਬਿਲਕੁਲ ਲੋ ਕਰ ਦੇਣਾ ਤੇ ਉੱਤੋਂ ਆਪਾਂ ਜਿਹੜੀ ਖੀਰ ਆ ਇਹ ਢੱਕ ਦੇਣੀ। ਕੇਰਾਂ ਆਪਾਂ ਚੌਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਇਹ ਹਿਲਾਉਣੇ ਆ ਤਾਂ ਕਿ ਥੱਲੇ ਕੋਈ ਚੌਲਾਂ ਦੀ ਗੰਢ ਨਾ ਬਣੀ ਰਹਿ ਜੇ ਦੁੱਧ ਦੇ ਨਾਲ। ਤੇ ਹੁਣ ਆਪਾਂ ਇਹਨੂੰ ਨਾ 15 ਮਿੰਟ ਸਿਮ ਤੇ ਗੈਸ ਕਰਕੇ ਰਿੰਨਣ ਦਿਆਂਗੇ। ਤੇ ਇਹ ਇਸ ਤਰ੍ਹਾਂ ਥੋੜ੍ਹੀ ਜਿਹੀ ਵਿੱਥ ਜਿਹੀ ਰੱਖ ਕੇ ਇਹਨੂੰ ਆਪਾਂ ਢੱਕ ਦਿੰਨੇ, ਥੋੜ੍ਹੀ ਜਿਹੀ ਵਿੱਥ ਰੱਖ ਲਿਓ। ਤੇ ਗੈਸ ਆ ਜਿਹੜਾ ਉਹ ਆਪਾਂ ਲੋ ਤੇ ਕਰ ਦਿੰਨੇ ਆ। ਤੇ ਹੁਣ ਆਪਾਂ ਜਿਹੜਾ, ਹਾਂਜੀ, ਖੀਰ ਆ ਜਿਹੜੀ ਉਹ ਆਪਣੇ ਉਬਾਲੇ ਪੈ ਗਈ ਆ ਜੀ, ਇਹ ਬਣੀ ਜਾਂਦੀ ਆ। ਤੇ ਹੁਣ ਓਨਾ ਚਿਰ ਆਪਾਂ ਜਿਹੜਾ ਪੂੜਿਆਂ ਦਾ ਹੈਗਾ ਏ ਸਮਾਨ ਉਹ ਤਿਆਰ ਕਰਾਂਗੇ। ਤੇ ਕਿਲੋ ਜੀ ਮੈਂ ਆਟਾ ਲਿਆ ਏ, ਤੇ ਇਹਦੇ ਵਿੱਚ ਮੈਂ 650 ਗ੍ਰਾਮ ਆ ਜਿਹੜਾ ਉਹ ਗੁੜ ਪਾਇਆ ਏ, ਕਿਉਂਕਿ ਵੀ ਜਿਹੜੀ ਖੀਰ ਆ ਉਹ ਵੀ ਮਿੱਠੀ ਹੁੰਦੀ ਆ। ਆਪਾਂ 700 ਨਹੀਂ ਪਾਉਣਾ ਇਹਦੇ ਵਿੱਚ, 650 ਪਾਇਆ। ਤੁਸੀਂ 600 ਗ੍ਰਾਮ ਵੀ ਕਰ ਸਕਦੇ ਆ ਜੇ ਮਿੱਠਾ ਘੱਟ ਖਾਣਾ ਤਾਂ। ਤੇ ਅੱਧਾ ਕਿਲੋ ਮੈਂ ਇਹਦੇ ਵਿੱਚ ਪਾਣੀ ਲਿਆ ਏ, ਜਿਹਦੇ ਨਾਲ ਆਪਾਂ ਗੁੜ ਘੋਲਣਾ। ਹੁਣ ਗੁੜ ਨੂੰ ਮੈਂ ਘੋਲ ਕੇ ਰੱਖੂੰਗੀ ਤਕਰੀਬਨ ਅੱਧਾ ਘੰਟਾ। ਉਹਦੇ ਨਾਲ ਆ ਜਿਹੜਾ ਆਪਣਾ ਗੁੜ ਆ ਜਿਹੜਾ ਪੋਲਾ ਪੈ ਜਾਣਾ, ਤੇ ਫਿਰ ਆਪਾਂ ਇਹਨੂੰ ਕੜਛੀ ਕੁੜਛੀ ਦੇ ਨਾਲ ਹਿਲਾ ਕੇ ਜਮਾਂ ਮਿਕਸ ਕਰ ਲਾਂਗੇ, ਗੁੜ ਨੂੰ ਖੋਰ ਲਾਂਗੇ। ਇਹਨੂੰ ਮੈਂ ਭਿਉਂ ਕੇ ਹੁਣ ਰੱਖ ਦਿੰਨੀ ਆ। ਹਾਂਜੀ, ਹੁਣ ਆਪਣੀ ਖੀਰ ਨੂੰ ਨਾ 15 ਤੋਂ 20 ਮਿੰਟ ਹੋ ਗਏ, 20 ਹੋ ਗਏ ਪੂਰੇ ਜੀ। ਤੇ ਖੀਰ ਦੇਖੋ ਤੁਸੀਂ ਕਿੰਨੀ ਚੰਗੀ ਤਰ੍ਹਾਂ ਉਬਾਲੇ ਪਈ ਹੋਈ ਆ, ਨਾਲੇ ਘੁਲੀ ਹੋਈ ਆ ਜਮਾਂ, ਉੱਤੇ ਮਲਾਈ ਆਈ ਪਈ ਇਹਦੇ। ਊਂ ਨਾਲ ਦੀ ਨਾਲ ਮੈਂ ਇਹਨੂੰ ਹਿਲਾਉਂਦੀ ਰਹੀ ਸੀਗੀ ਵਿੱਚ ਵਿੱਚ ਦੀ, ਤਾਂ ਕਿ ਇਹ ਥੱਲੇ ਨਾ ਲੱਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆ ਡਰਾਈ ਫਰੂਟ।
ਤੇ ਆਹ ਮੈਂ ਚਾਰ ਪੰਜ ਇਲਾਇਚੀਆਂ ਕੁੱਟੀਆਂ ਸੀ ਤੇ ਇਹਦਾ ਪਾਊਡਰ ਬਣਾ ਲਿਆ ਸੀ, ਇਹ ਪਾਵਾਂਗੇ ਆਪਾਂ ਵਿੱਚ ਤਾਂ ਕਿ ਇਹਦੀ ਖੁਸ਼ਬੂ ਜਿਹੜੀ ਐ ਵਧੀਆ ਆਵੇ। ਖੰਡ ਆ ਜਿਹੜੀ ਉਹ ਆਪਾਂ ਠਹਿਰ ਕੇ ਪਾਵਾਂਗੇ ਹਜੇ। ਹਜੇ 5 ਕੁ ਮਿੰਟ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਥੋੜੀ ਅੱਗ ਤੇ ਆ ਜਿਹੜੀ ਉਹ ਰਿੰਨਣ ਦਿਆਂਗੇ ਤੇ ਉੱਤੋਂ ਵਿੱਥ ਜੀ ਕਰਕੇ ਨਾ ਉਸੇ ਤਰ੍ਹਾਂ ਹੀ ਆਪਾਂ ਫੇਰ ਢੱਕਣ ਦੇ ਦਿੰਦੇ ਇਹਦੇ ਉੱਤੇ। ਦੇਖੋ ਤੁਸੀਂ ਖੀਰ ਕਿੰਨੀ ਸੋਹਣੀ ਬਣਦੀ ਜਾਂਦੀ ਹੈ। ਹਾਂਜੀ, ਹੁਣ ਆਪਣੀਆਂ ਇਲਾਇਚੀਆਂ ਪਾਈਆਂ ਨੂੰ ਤੇ ਡਰਾਈ ਫਰੂਟ ਪਾਈਆਂ ਨੂੰ ਵੀ 5-6 ਮਿੰਟ ਹੋ ਗਿਆ ਜੀ। ਦੇਖੋ ਖੀਰ ਆਪਣੀ ਫੇਰ ਸਿਮ ਤੇ ਹੌਲੀ ਹੌਲੀ ਰਿੱਝ ਰਹੀ ਆ। ਤੇ ਹੁਣ ਆਪਾਂ ਨਾ ਜੀ ਇਹਦੇ ਵਿੱਚ ਇਹ 1.5 ਕੁ ਚਮਚਾ ਮੈਂ ਜਿਹੜਾ ਹੈਗਾ ਕਾਸਟਰਡ ਦਾ ਲਿਆ ਏ। ਇਹ ਕਾਸਟਰਡ ਆਪਾਂ ਦੁੱਧ ਦੇ ਵਿੱਚ ਘੋਲ ਲੈਣਾ ਏ। ਦੁੱਧ ਭਾਵੇਂ ਕੱਚਾ ਹੋਵੇ, ਭਾਵੇਂ ਪੱਕਾ ਹੋਵੇ, ਕੋਈ ਵੀ ਹੋਵੇ, ਪਰ ਗਰਮ ਨਾ ਹੋਵੇ। ਆਪਾਂ ਜਿਵੇਂ ਆਪਣਾ ਸਿੰਪਲ ਦੁੱਧ ਹੁੰਦਾ ਉਸ ਤਰ੍ਹਾਂ ਉਹਦੇ ਵਿੱਚ ਘੋਲਣਾ ਹੈ। ਗਰਮ ਦੁੱਧ ਦੇ ਵਿੱਚ ਤਾਂ ਇਹ ਗੰਢਾਂ ਪੈ ਜਾਣਗੀਆਂ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਘੋਲ ਕੇ ਤੇ ਆਪਾਂ ਖੀਰ ਦੇ ਵਿੱਚ ਇਹ ਐਡ ਕਰ ਦੇਣਾ ਹੈ। ਇਹਦੇ ਨਾਲ ਖੀਰ ਦਾ ਜਿਹੜਾ ਕਲਰ ਆ ਉਹ ਬਹੁਤ ਸੋਹਣਾ ਬਣਨਾ ਤੇ ਖੀਰ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਬਣਨੀ ਹੈ। ਇਸ ਤਰ੍ਹਾਂ ਦੇਖੋ ਇਹ ਜਮਾ ਹੁਣ ਜਿਹੜਾ ਘੁਲ ਗਿਆ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤੇ ਹੁਣ ਆਪਣੀ ਖੰਡ ਰਹਿੰਦੀ ਸੀ ਨਾ ਪਾਉਣ ਵਾਲੀ, ਇਹਨੂੰ ਹੁਣ ਆਪਾਂ ਹਿਲਾ ਦਿਆਂਗੇ ਤਾਂ ਕਿ ਕਸਟਰਡ ਪਾਇਆ ਨਾ ਤੇ ਇਹ ਲੱਗ ਨਾ ਜਾਵੇ। ਹੁਣ ਆਪਾਂ ਇਹਦੇ ਵਿੱਚ ਆ ਜਿਹੜੀ ਖੰਡ ਪਾਵਾਂਗੇ। ਖੰਡ ਮੈਂ ਇਹੀ ਬਾਟੀ ਖੰਡ ਦੀ ਚੌਲਾਂ ਦੀ ਲਈ ਸੀ ਤੇ ਇਹੀ ਮੈਂ ਖੰਡ ਦੀ ਲਈ ਹੈ। ਖੰਡ ਮੈਂ ਥੋੜੀ ਜਿਹੀ ਚੌਲਾਂ ਨਾਲੋਂ ਘੱਟ ਕੀਤੀ ਆ। ਤੇ ਹੁਣ ਆਪਾਂ ਫੇਰ ਇਹਦੇ ਵਿੱਚ ਪਾ ਕੇ ਇਹਨੂੰ ਹਿਲਾਵਾਂਗੇ ਤਾਂ ਕਿ ਇਹ ਖੰਡ ਦੇ ਨਾਲ ਆਪਾਂ ਫੇਰ ਹੁਣ ਇਹਨੂੰ 5 ਮਿੰਟ। ਹੁਣ ਖੰਡ ਪਾਈ ਨੂੰ ਵੀ ਆਪਣੀ ਨੂੰ 3-4 ਮਿੰਟ ਹੋ ਗਿਆ ਜੀ ਤੇ ਆਪਾਂ ਦੋ ਤਿੰਨ ਉਬਾਲੇ ਦਵਾ ਲਏ ਆ, ਜ਼ਿਆਦਾ ਹੀ ਆ ਗਏ ਉਬਾਲੇ ਆਪਣੇ। ਤੇ ਹੁਣ ਆਪਣਾ ਜਿਹੜਾ ਮਿੱਠਾ ਉਹ ਜਮਾ ਵਿੱਚ ਮਿਕਸ ਹੋ ਗਿਆ। ਤੇ ਨਾਲ ਤੁਸੀਂ ਖੀਰ ਦੇਖੋ ਕਿੰਨੀ ਸੋਹਣੀ ਐ ਤਿਆਰ ਹੋ ਗਈ ਨਾ। ਪਹਿਲਾਂ ਸੰਘਣੀ ਲੱਗਦੀ ਸੀ, ਪਰ ਜਦੋਂ ਵਿੱਚ ਮਿੱਠਾ ਪਾਤਾ ਉਹਦੇ ਨਾਲ ਫਿਰ ਪਤਲੀ ਥੋੜੀ ਜਿਹੀ ਹੋ ਗਈ ਤੇ ਸੋਹਣਾ, ਜਿਹੜੀ ਚੀਜ਼ ਸੋਹਣੀ ਆ ਉਹ ਸੋਹਣੀ ਬਣ ਕੇ ਤਿਆਰ ਹੋ ਗਈ ਖੀਰ ਆਪਣੀ। ਹੁਣ ਆਪਾਂ ਜਿਹੜਾ ਗੈਸ ਆ ਉਹ ਬੰਦ ਕਰ ਦਿਆਂਗੇ ਤੇ ਹੁਣ ਆਪਾਂ ਜਿਹੜਾ ਪੂੜਿਆਂ ਦਾ ਆਟਾ ਏ ਉਹ ਤਿਆਰ ਕਰਦੇ ਹਾਂ ਜੀ। ਪੂੜੇ ਤੁਸੀਂ ਧਿਆਨ ਨਾਲ ਦੇਖਣੇ, ਬਹੁਤ ਹੀ ਵਧੀਆ ਤਰੀਕੇ ਨਾਲ ਦੱਸਾਂਗੇ ਪੂੜੇ ਆਪਾਂ। ਹਾਂਜੀ, ਅੱਧਾ ਪੌਣਾ ਘੰਟਾ ਹੋ ਗਿਆ ਜੀ ਆਪਣੇ ਗੁੜ ਨੂੰ ਭਿੱਜੇ ਨੂੰ ਤੇ ਆਹ ਗਲਾਸ ਦੇ ਮਦਦ ਦੇ ਨਾਲ ਮੈਂ ਇਹਨੂੰ ਖੋਰਦੀ ਆ। ਕਈ ਵਾਰੀ ਨਾ ਕੋਈ ਡਲੀ ਜਿਹੀ ਥੱਲੇ ਰਹਿ ਜਾਂਦੀ ਆ, ਊਂ ਤਾਂ ਖੋਰ ਹੀ ਗਿਆ ਸਾਰਾ ਗੁੜ ਤੇ ਉਹ ਡਲੀ ਜਿਹੀ ਵੀ ਆਪਾਂ ਇਹਦੇ ਨਾਲ ਫੇਹ ਲਈ ਆ ਸਾਰੀ। ਤੇ ਹੁਣ ਆਪਾਂ ਇਹਨੂੰ ਜਿਹੜਾ ਚਾਹ ਪੋਣੀ ਦੇ ਨਾਲ ਆਪਾਂ ਪੁਣ ਲੈਣਾ ਜੱਗ ਦੇ ਵਿੱਚ ਤੇ ਉਦੋਂ ਬਾਅਦ ਦੇ ਵਿੱਚ ਆਪਾਂ ਜਿਹੜਾ ਘੋਲ ਆ ਉਹ ਤਿਆਰ ਕਰਦੇ ਆ ਆਟੇ ਦਾ। ਹਾਂਜੀ, ਹੁਣ ਆਪਾਂ ਜਿਹੜਾ ਪੂੜਿਆਂ ਵਾਲਾ ਆਟਾ ਹੈ ਨਾ, ਉਹ ਆਪਾਂ ਘੋਲ ਆ ਜਿਹੜਾ ਉਹਦਾ ਤਿਆਰ ਕਰਨ ਲੱਗੇ ਆ। ਪਹਿਲਾਂ ਤਾਂ ਆਪਾਂ ਇਹਦੇ ਵਿੱਚ ਸੌਂਫ ਪਾਵਾਂਗੇ ਕ੍ਰਸ਼ ਕਰਕੇ ਥੋੜੀ ਜਿਹੀ, ਤੇ ਫੇਰ ਮੈਂ ਚਾਰ ਪੰਜ ਇਲਾਇਚੀਆਂ ਜਿਹੜੀਆਂ, ਚਾਰ ਪੰਜ ਇਲਾਇਚੀਆਂ ਕੁੱਟ ਕੇ ਉਹ ਵੀ ਲਈਆਂ, ਉਹ ਵੀ ਆਪਾਂ ਵਿੱਚ ਪਾਵਾਂਗੇ। ਤੇ ਹੁਣ ਆਪਾਂ ਪਾਣੀ ਹੈ ਜਿਹੜਾ ਗੁੜ ਵਾਲਾ ਉਹ ਇਹਦੇ ਵਿੱਚ ਪਾਉਂਦੇ ਜਾਵਾਂਗੇ। ਵੈਸੇ ਤਾਂ ਇਹ ਪਾਣੀ ਬਹੁਤ ਆ, ਪਰ ਕਈ ਵਾਰ ਫਿਰ ਵੀ ਆਪਾਂ ਨੂੰ ਜੇ ਲੋੜ ਪੈ ਜੇ ਤਾਂ ਮੈਂ ਜਿਹੜਾ ਸਿੰਪਲ ਪਾਣੀ ਆ ਉਹ ਵੀ ਕੋਲੇ ਰੱਖਿਆ ਵਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਰਲਾ ਲਾਂਗੇ ਆਟੇ ਦੇ ਸੌਂਫ ਨੂੰ ਤੇ ਜਿਹੜੀਆਂ ਮੈਂ ਇਲਾਇਚੀਆਂ ਪਾਈਆਂ।
ਆਪਾਂ ਨੂੰ ਜਿੰਨੀ ਲੋੜ ਹੋਈ ਆਪਾਂ ਪਾਣੀ ਨਾਲ ਦੀ ਨਾਲ ਪਾਉਂਦੇ ਜਾਵਾਂਗੇ, ਕਿਉਂਕਿ ਇਹ ਪਤਲਾ ਪਤਲਾ ਘੋਲ ਆਪਾਂ ਤਿਆਰ ਕਰਨਾ ਹੈ ਨਾ, ਇਸ ਕਰਕੇ ਆਪਾਂ ਨੂੰ ਪਾਣੀ ਦੀ ਤਾਂ ਲੋੜ ਪੈ ਹੀ ਜਾਣੀ। ਇਸ ਤਰ੍ਹਾਂ ਕਰਦੇ ਆਪਾਂ ਜਿਹੜਾ ਇੱਕ ਪਤਲਾ ਜਿਹਾ ਘੋਲ ਆ ਜਿਹੜਾ ਉਹ ਤਿਆਰ ਕਰਨਾ ਹੈ। ਇਹਦੇ ਵਿੱਚ ਕੋਈ ਗੰਢ ਨਹੀਂ ਰਹਿਣੀ ਚਾਹੀਦੀ, ਇਹਨੂੰ ਐ ਵਧੀਆ ਆਪਾਂ ਤਿਆਰ ਕਰ ਲੈਣਾ ਸਮਾਰ ਕੇ। ਹਾਂਜੀ, ਹੁਣ ਆਪਣਾ ਜਿਹੜਾ ਘੋਲ ਆ ਇਹ ਚੰਗੀ ਤਰ੍ਹਾਂ ਤਿਆਰ ਹੋ ਗਿਆ। ਤੇ ਇਹ ਨਾ ਦੂਜਾ ਆ ਜਿਹੜਾ ਆਪਣਾ ਜੱਗ ਵਾਲਾ ਪਾਣੀ ਸੀ ਇਹ ਵੀ ਪੈ ਗਿਆ, ਜਿਹੜਾ ਮੈਂ ਇੱਥੇ ਸਿੰਪਲ ਪਾਣੀ ਰੱਖਿਆ ਸੀਗਾ ਕੋਲੇ ਗਲਾਸ ਕ ਪਾਣੀ ਦਾ, ਉਹ ਵੀ ਇਹਦੇ ਵਿੱਚ ਪੈ ਗਿਆ ਜੀ, ਉਹ ਵੀ ਇਹਦੇ ਵਿੱਚ ਐਡ ਹੋ ਗਿਆ। ਤੇ ਇਹ ਇਸ ਤਰ੍ਹਾਂ ਦਾ ਘੋਲ ਆਪਾਂ ਨੂੰ ਚਾਹੀਦਾ, ਦੇਖੋ ਇੰਨਾ ਪਤਲਾ। ਇਦੋਂ ਨਾ ਤਾਂ ਸੰਘਣਾ ਹੋਣਾ ਚਾਹੀਦਾ, ਫਿਰ ਵੀ ਪੂੜਾ ਮੋਟਾ ਬਣੂਗਾ, ਤੇ ਨਾ ਹੀ ਇਦੋਂ ਪਤਲਾ ਹੋਣਾ ਚਾਹੀਦਾ। ਜੇ ਪਤਲਾ ਬਣ ਗਿਆ ਤਾਂ ਪੂੜਾ ਆਪਣਾ ਜਿਹੜਾ ਉਹ ਜੁੜਨਾ ਨਹੀਂ, ਉਹ ਖਿੱਲਰ ਜੂਗਾ। ਹੁਣ ਜਿਹੜਾ ਆਪਾਂ ਤਵਾ ਏ ਉਹ ਆਪਾਂ ਗਰਮ ਹੋਣ ਵਾਸਤੇ ਧਰਤਾ ਏ ਤੇ ਆਪਾਂ ਹੁਣ ਇਹਦੇ ਉੱਤੇ ਤੇਲ ਲਾਵਾਂਗੇ। ਤੇਲ ਮੈਂ ਪਹਿਲਾਂ ਵੀ ਵੈਸੇ ਲਾਤਾ ਸੀ ਸਮਾਰ ਕੇ ਚੋਪੜਿਆ ਜਾ ਜਾਵੇ, ਤੇ ਹੁਣ ਮੈਂ ਦੂਹਰੀ ਵਾਰ ਫੇਰ ਲਾਇਆ ਏ। ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਪੂੜੇ ਦਾ ਘੋਲ ਜਿਹੜਾ ਆਪਾਂ ਤਿਆਰ ਕੀਤਾ ਏ। ਇਸ ਤਰ੍ਹਾਂ ਕਰਕੇ ਇਹਨੂੰ ਇਧਰੋਂ ਅੰਦਰ ਨੂੰ ਪਾਉਣੇ ਜਾਣਾ ਆਪਾਂ, ਬਾਹਰੋਂ ਲੱਗਣਾ ਤੇ ਅੰਦਰ ਨੂੰ ਪਾਉਣਾ ਇਸ ਤਰ੍ਹਾਂ ਕਰਕੇ। ਤੇ ਕੇਰਾਂ ਆਪਾਂ ਸੇਕ ਆ ਜਿਹੜਾ ਉਹ ਘੱਟ ਰੱਖਿਆ, ਹੁਣ ਪੂੜਾ ਆਪਣਾ ਉੱਤੇ ਪੈ ਗਿਆ, ਹੁਣ ਆਪਾਂ ਜਿਹੜਾ ਸੇਕ ਆ ਉਹ ਜ਼ਿਆਦਾ ਕਰ ਦੇਣਾ। ਤੇ ਇਸ ਤਰ੍ਹਾਂ ਫਿਰ ਆਪਾਂ ਇਹ ਇੱਕ ਗੱਤੇ ਦੀ ਸਹਾਇਤਾ ਦੇ ਨਾਲ ਨਾ ਆਪਾਂ ਇਸ ਤਰ੍ਹਾਂ ਇਹਨੂੰ ਗੋਲ ਸ਼ੇਪ ਆ ਜਿਹੜੀ ਉਹ ਦਿੰਦੇ ਜਾਣਾ। ਪਤਲਾ ਪੂੜਾ ਆਪਾਂ ਜਿਹੜਾ ਉਹ ਤਿਆਰ ਕਰਨਾ, ਬਾਹਲਾ ਮੋਟਾ ਨਹੀਂ। ਹੁਣ ਆਪਾਂ ਇਹਦੇ ਉੱਤੇ ਹਲਕਾ ਜਿਹਾ ਤੇਲ ਲਾਵਾਂਗੇ ਇਸ ਤਰ੍ਹਾਂ ਕੰਨੀਆਂ ਤੇ, ਤਾਂ ਕਿ ਆਪਾਂ ਨੂੰ ਜਿਹੜੀਆਂ ਇਹ ਕੰਨੀਆਂ ਇਹ ਚੱਕਣੀਆਂ ਸੌਖੀਆਂ ਹੋ ਜਾਣ। ਹੁਣ ਆਪਾਂ ਇਸ ਤਰ੍ਹਾਂ ਕਰਦੇ ਕਰਦੇ ਨਾ ਇਹ ਸਾਰਾ ਪੂਰਾ ਪੂੜਾ ਹੈ ਜਿਹੜਾ ਇਧਰੋਂ ਵੀ ਇਸ ਤਰ੍ਹਾਂ ਕਰਦੇ ਕਰਦੇ ਇਹਦਾ ਆਪਾਂ ਪਾਸਾ ਜਿਹੜਾ ਉਹ ਉਲਟਾ ਦੇਣਾ। ਦੇਖੋ ਜੀ ਕਿੰਨੀ ਸੋਹਣੀ ਸ਼ੇਪ ਆਈ ਹੈ ਨਾ ਪੂੜੇ ਦੀ। ਹੁਣ ਆਪਾਂ ਫਿਰ ਥੋੜਾ ਜਿਹਾ ਇਹਦੇ ਇਸ ਤਰ੍ਹਾਂ ਪਾਸੇ ਫੇਰ ਲਾ ਦੇਣਾ। ਇਸ ਤਰ੍ਹਾਂ ਕਰਦੇ ਕਰਦੇ ਆਪਾਂ ਪੂੜਾ ਜਿਹੜਾ ਉਹ ਤਿਆਰ ਕਰ ਲੈਣਾ। ਹੁਣ ਆਪਾਂ ਇਹਨੂੰ ਬਾਹਲਾ ਕਾਲਾ ਜਿਹਾ ਨਹੀਂ ਹੋਣ ਦੇਣਾ, ਨਾ ਇਹਨੂੰ ਬਾਹਲਾ ਸੇਕ ਲੱਗਣ ਦੇਣਾ। ਇੱਕ ਗੱਲ ਦਾ ਧਿਆਨ ਰੱਖਣਾ ਭੈਣੋ ਵੀ ਜਦੋਂ ਆਪਾਂ ਪੂੜਾ ਪਾਇਆ ਤਵੇ ਦੇ ਉੱਤੇ, ਉਦੋਂ ਤਵੇ ਦਾ ਸੇਕ ਆ ਜਿਹੜਾ ਉਹ ਜ਼ਿਆਦਾ ਕਰਨਾ। ਪਹਿਲਾਂ ਆਪਾਂ ਹੁਣ ਜੇ ਦੂਜਾ ਪਾਵਾਂਗੇ ਪੂੜਾ ਆਟੇ ਦਾ ਘੋਲ, ਉਦੋਂ ਆਪਾਂ ਸੇਕ ਆ ਜਿਹੜਾ ਉਹ ਘੱਟ ਕਰ ਲੈਣਾ ਹੈ ਗੈਸ ਦਾ। ਫਿਰ ਐਂ ਵੀ ਤਵਾ ਬਾਹਲਾ ਤਪਦਾ ਨਹੀਂ, ਫਿਰ ਨਹੀਂ ਕਾਲੇ ਹੋ ਜਾਂਦੇ ਪੂੜੇ ਜੀ। ਹੁਣ ਇਹਨੂੰ ਆਪਾਂ ਪੂੜੇ ਨੂੰ, ਇਹ ਦੇਖੋ ਇਹ ਬਿਲਕੁਲ ਤਿਆਰ ਆ, ਇਹਨੂੰ ਆਪਾਂ ਹੁਣ ਲਾਹ ਲਾਂਗੇ। ਹੁਣ ਅਗਲਾ ਪੂੜਾ ਪਾਵਾਂਗੇ ਆਪਾਂ।
ਇਸ ਤਰ੍ਹਾਂ ਘੋਲ ਲਾ ਲਾਂਗੇ, ਤੇਲ ਲਾ ਲਾਂਗੇ ਆਪਾਂ। ਲਾ ਕੇ ਇਹਨੂੰ ਫੇਰ ਇਸ ਤਰ੍ਹਾਂ ਕੜਛੀ ਦੇ ਨਾਲ ਇੱਕ ਕੜਛੀ ਭਰ ਕੇ ਆਪਾਂ ਇਧਰੋਂ ਇਸ ਤਰ੍ਹਾਂ ਲੱਗਣਾ ਪਾਉਣ ਤੇ ਅੰਦਰ ਬਾਹਰ ਨੂੰ ਪਾਉਂਦੇ ਜਾਣਾ ਆਪਾਂ। ਇਸ ਤਰ੍ਹਾਂ ਪਾਤਾ। ਹਾਂਜੀ, ਜਿਹੜੀਆਂ ਵਿੱਥਾਂ ਜਿਹੀਆਂ ਇਹ ਆਪਾਂ ਐਂ ਭਰਤੀਆਂ। ਤੇ ਹੁਣ ਆਪਾਂ ਮਾੜੀ ਜਿਹੀ ਇਹਦੇ ਗੱਤੇ ਦੀ ਸਹਾਇਤਾ ਦੇ ਨਾਲ ਇਹਨੂੰ ਹੋਰ ਸ਼ੇਪ ਆਪਾਂ ਜਿਹੜੀ ਗੋਲ ਦੀ ਉਹ ਦੇ ਦਿਆਂਗੇ। ਗੈਸ ਆਪਾਂ ਜਿਹੜਾ ਹੁਣ ਫੁੱਲ ਕਰ ਲੈਣਾ, ਪਹਿਲਾਂ ਮੇਰਾ ਘੱਟ ਕੀਤਾ ਬਸ। ਇਹ ਲਓ ਜੀ, ਆਪਾਂ ਗੈਸ ਵੀ ਫੁੱਲ ਕਰ ਲਿਆ ਤੇ ਹੁਣ ਆਪਾਂ ਹਲਕਾ ਜਿਹਾ ਤੇਲ ਆ ਜਿਹੜਾ ਉਹਨੂੰ ਫੇਰ ਕੰਨੀਆਂ ਤੇ ਲਾਵਾਂਗੇ। ਤੇ ਹੁਣ ਇਹਨੂੰ ਆਪਾਂ ਇਹਦਾ ਜਿਹੜਾ ਪਾਸਾ ਏ ਉਹ ਬਦਲਾਂਗੇ। ਫਿਰ ਹੌਲੀ ਹੌਲੀ ਇਸ ਤਰ੍ਹਾਂ ਕੰਨੀਆਂ ਤੋਂ ਚੱਕਣਾ ਹੈ ਆਪਾਂ, ਚੱਕਦੇ ਚੱਕਦੇ ਇਸ ਤਰ੍ਹਾਂ ਤੇ ਇਸ ਤਰ੍ਹਾਂ। ਇਸ ਤਰ੍ਹਾਂ ਦੇ ਨਾਲ ਫਿਰ ਇਹ ਤਿਆਰ ਹੋ ਗਿਆ। ਥੋੜਾ ਜਿਹਾ ਤੇਲ ਨਾਲ ਜੇ ਕਈ ਵਾਰੀ ਮਾੜਾ ਜਿਹਾ ਘੱਟ ਲੱਗ ਜਾਂਦਾ ਤੇ ਐਂ ਪੂੜੇ ਨੂੰ ਕਈ ਵਾਰੀ ਮਾੜਾ ਮੋਟਾ ਲੱਗ ਵੀ ਜਾਂਦਾ ਸੇਕ, ਕੋਈ ਏਡੀ ਉਹ ਨਹੀਂ ਹੈ ਘਬਰਾਉਣ ਵਾਲੀ ਗੱਲ। ਇਸ ਤਰ੍ਹਾਂ ਕਰਦੇ ਕਰਦੇ ਆਪਾਂ ਸੋਹਣੇ ਸੋਹਣੇ ਪੂੜੇ ਆ ਜਿਹੜੇ ਤਿਆਰ ਕਰਾਂਗੇ। ਜੀ ਆਵੇ ਆਪਣਾ ਦੂਜਾ ਪੂੜਾ ਸੀਗਾ, ਇਹ ਵੀ ਹੁਣ ਆਪਾਂ ਜਿਹੜਾ ਲਾਹ ਕੇ ਇਹਨੂੰ ਵੀ ਰੱਖ ਲੈਣਾ ਹੈ। ਹੁਣ ਇਸ ਤਰ੍ਹਾਂ ਆਪਣੇ ਸਾਰੇ ਪੂੜੇ ਜਿਹੜੇ ਉਹ ਤਿਆਰ ਹੋ ਗਏ ਆ ਤੇ ਕੋਈ ਇਹਨਾਂ ਨੂੰ ਆਪਾਂ ਬਹੁਤਾ ਸੇਕ ਨਹੀਂ ਲਵਾਉਣਾ। ਆਪਣੇ ਤਾਂ ਸਾਉਣ ਦੇ ਮਹੀਨੇ ਦੇ ਜੀ ਪੂੜੇ ਤੇ ਖੀਰ ਆ ਜਿਹੜੀ ਉਹ ਬਣ ਕੇ ਤਿਆਰ ਹੋ ਗਈ ਆ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੇ ਖੀਰ ਪੂੜੇ ਤਿਆਰ ਹੋਏ ਆ। ਤੇ ਹੁਣ ਮੇਰੀਆਂ ਭੈਣਾਂ ਨੇ ਵੀ ਬਣਾਉਣੇ ਆ। ਜੇ ਸਾਉਣ ਦੇ ਵਿੱਚ ਖੀਰ ਪੂੜੇ ਨਾ ਖਾਧੇ ਤੇ ਫਿਰ ਸਾਉਣ ਆ ਜਿਹੜਾ ਉਹ ਸੁੱਕਾ ਜਿਹਾ ਚੰਗਾ ਨਹੀਂ ਲੱਗਦਾ। ਤੇ ਇਹ ਪੰਜਾਬੀਆਂ ਦੀ ਨਾਲੇ ਮਨਪਸੰਦ ਡਿਸ਼ ਆ। ਤੇ ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਮੇਰੀਆਂ ਭੈਣਾਂ ਦੱਸਿਓ ਵੀ ਤੁਹਾਡੀ ਜਿਹੜੀ ਖੀਰ ਪੂੜੇ ਦੀ ਰੈਸਪੀ ਉਹ ਕਿਵੇਂ ਬਣੀ ਆ। ਤੇ ਹੁਣ ਦਿਓ ਜੀ ਸਾਨੂੰ ਛੁੱਟੀਆਂ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅਗਲੀ ਵੀਡੀਓ ਲੈ ਕੇ ਜਲਦ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ ਜੀ।